ਰਾਗ ਮਲਾਰ ਬਾਣੀ ਭਗਤ ਨਾਮਦੇਵ ਜੀੋ ਕੀ ਇਕ ਓੰਕਾਰ ਸਤਗੁਰ ਪ੍ਰਸਾਦ ਸੇਵੀ ਲੇ ਗੋਪਾਲ ਰਾਏ ਅਕੁਲ ਨਿਰੰਜਨ ਭਗਤ ਦਾਨ ਦੀਜੈ ਜਾਚੈ ਸੰਤ ਜਨ ਰਹਾਉ ਜਾਚੈ ਘਰ ਦਿਗ ਦਿਸੈ ਸਰਾਏ ਚਾ ਬੈਕੁੰਠ ਭਵਨ ਚਿਤ੍ਰਸਾਲਾ ਸਤਲੋਕ ਸਮਾਨ ਪੂਰੀ ਅਲੇ ਜਾਂ ਚੈ ਘਰ ਲక్ష్ਮੀ ਕੁਵਾਰੀ ਚੰਦ ਸੂਰਜ ਦੀਵੜੀ ਕੌਤਕ ਕਾਲ ਬੱਪੜਾ ਕੋਟਵਾਲ ਸੋ ਕਰਾ ਸ੍ਰੀ ਸੋ ਐਸਾ ਰਾਜਾ ਸ੍ਰੀ ਨਰ ਹਰੀ ਜਾਂ ਚੈ ਘਰ ਕ ਲਾਲ ਬ੍ਰਹਮਾ ਚਤ੍ਰਮੁਖ ਡਾਵੜਾ ਜਿਨ ਬਿਸ਼ਵ ਸੰਸਾਰ ਰਾਚੀ ਲੇ ਜਾਂ ਚੈ ਘਰ ਈਸ਼ਰ ਬਾਬਲਾ ਜਗਤ ਗੁਰੂ ਤਤਸਾਰਖਾ ਗਿਆਨ ਭਾਖੀ ਲੇ पाप पुण जा च डांगी आ द्वारै चित्रगुप्त लेखिया धर्म राए परली प्रतिहार सोए सा राजा श्री गोपाल जा च घर गण गंधर्व रिखी बापड़े ढ़ाडियां गावंत आशे सर्व शास्त्र बहु रूपिया अनगरुआ अखाड़ा मंडलीक बोल बोलह काछे ਚੌਰ ਢੂਲ ਜਾਂਚੈ ਹੈ ਪਵਣ ਚੇਰੀ ਸਕਤ ਜੀਤਲੇ ਭਵਣ ਅੰਡ ਟੂਕ ਜਾਂਚੈ ਭਸਮਤੀ ਸੁਐ ਸਾ ਰਾਜਾ ਤ੍ਰਿ ਭਵਣ ਪਤੀ ਜਾਂਚੈ ਘਾਰੇ ਕੂਰਮਾ ਪਾਲ ਸਹੰਸਰ ਫਨੀ ਬਾਸ ਕਿਸੇ ਜਵਾਲੂਆ ਅਠਾਰਹ ਭਾਰ ਬਨਾਸਪਤੀ ਮਾਲਣੀ ਸਿਨਵੇਂ ਕਰੋੜੀ ਮੇਗਮਾਲਾ ਪਾਣੀ ਹਾਰੀਆ ਨਾਖ ਪਰ ਸੇਵ ਜਾਚੈ ਸੁਰਸਰੀ ਸप्तसमुੰਦ ਜਾਚੈ ਘੜਥਲੀ ਇਹ ਤੇਜੀ ਜਾਚੈ ਵਰਤਣੀ ਸੋ ਐਸਾ ਰਾਜਾ ਤਰੇ ਭਵਨ ਧਣੀ ਜਾਚੈ ਘਰ ਨਿਕਟ ਵਰਤੀ ਅਰਜਨ ਧਰੂ ਪ੍ਰਹਿਲਾਦ ਅੰਬਰੀਕ ਨਾਰਦ ਨੇਜੈ ਸਿੱਧ ਬੁੱਧ ਗਣ ਗੰਧਰਵ ਬਾਣ ਵਹਿਲਾ ਇਹ ਤੇਜੀ ਜਾਚੈ ਘਰੀ ਸਰਬ ਵਿਆਪਕ ਅੰਤਰ ਹਰੀ ਪਰਣ ਵੈ ਨਾਮ ਦਿਉ ਤਾ ਚੀ ਆਣ ਸਗਲ ਭਗਤ ਜਾਂ ਚੈ ਨੀ ਛਾਣ ਮਲਾਰ ਮੋਹ ਕੋ ਤੂੰ ਨਾ ਬਸਾਰ ਤੂੰ ਨਾ ਬਸਾਰ ਤੂੰ ਨਾ ਬਸਾਰੇ RAMAIYA ਰਹਾਉ ਥਾਲਵੰਤੀ ਇਹੋ ਭ੍ਰਮ ਜੋ ਹੈ ਮਝੂ ਪਰ ਸਭ ਕੋ ਪੇਲਾ ਸੂਦ ਸੂਦ ਕਰ ਮਾਰੇ ਠਾਇਓ ਕਹਾ ਕਰੂੰ ਬਾਪ ਵੀਖਲਾ ਮੂਹੇ ਹੂਏ ਜੋ ਮੁਕਤ ਦੇ ਹੋਗੇ ਮੁਕਤ ਨਾ ਜਾਣੈ ਕੋਇਲਾ ਏ ਪੰਡਿਆ ਮੋ ਕੋ ਢੇਡ ਕਹਿਤ ਤੇਰੀ ਪੈਜ ਪਛੌਂਡੀ ਹੋਇਲਾ ਤੂੰ ਜੋ ਦਿਆਲ ਕਿਰਪਾਲ ਕਹੀਤ ਹੈ ਅਤ ਪੁਜ ਭਇਓ ਅਪਾਰਲਾ ਫੇਰ ਦੀ ਆ ਦਿਹਰਾ ਨਾਮੇ ਕੋ ਪੰਡਿਆਨ ਕੋ ਪਿਛਵਾਰਲਾ ਮਲਾਰ ਬਾਣੀ ਭਗਤ ਰਵਿਦਾਸ ਜੀ ਕੀ ਇਕ ਓਅੰਕਾਰ ਸਤਿਗੁਰ ਪ੍ਰਸਾਦ ਨਾਗਰ ਜਨ ਮੇਰੀ ਜਾਤ ਬਖਿਆਤ ਚੰਮਾਰੰ ਹਿਦੈ ਰਾਮ ਗੋਬਿੰਦ ਗੁਣ ਸਾਰੰ ਰਹਾਉ ਸੁਸਰੀ ਸਲਲ ਕਿਰਤ ਬਾਰੋਂ ਨੀਰੇ ਸੰਤ ਜਨ ਕਰਤ ਨਹੀਂ ਪਾਨੰ ਸੁਰਾ ਅਪਵਿੱਤਰ ਨਤ ਅਵਰ ਜਲ ਰੀ ਸੁਰਸਰੀ ਮਿਲਤ ਨਹ ਹੋਏ ਆਨੰ ਤਰ ਤਾਰ ਅਪਵਿੱਤਰ ਕਰਮਾਨੀਐ ਰੀ ਜੈਸੀ ਕਾਗਰਾ ਕਰਤ ਵਿਚਾਰ ਭਗਤ ਪਾਗਉਤ ਲਿਖੀਐ ਤੇਹ ਉਪਰੇ ਪੂਜੀਐ ਕਰ ਨਮਸ਼ਕਾਰ ਮੇਰੀ ਜਾਤ ਕੁੱਟ ਬਾਂਡਲਾ ਢੋਰ ਟੋ ਅੰਤਾ ਨਿਤਹ ਬਨਾਰਸੀ ਆਸ ਪਾਸਾ ਅਬ ਬਿਪਰ ਪ੍ਰਧਾਨ ਤੇਹ ਕਰਹਿ ਡੰਡੋਤ ਤੇਰੇ ਨਾਮ ਸੁਨਣਾਏ ਰਵਦਾਸ ਦਾਸਾ ਮਲਾਰ ਹਰ ਜਪਤ ਤੇਉ ਜਨਾ ਪਦਮ ਕਵਲਾਸ ਪਤ ਤਾਸ ਸਮ ਤੁਲ ਨਹੀਂ ਆਨ ਕੋ ਏਕ ਹੀ ਏਕ ਅਨੇਕ ਹੋਏ ਵਿਸਥਰਿਓ ਆਨ ਰੇ ਆਨ ਪਰਪੂਰ ਸੋ ਰਹਾਉ ਜਾ ਕੈ ਭਾਗਵਤ ਲੇਖੀਐ ਅਵਰ ਨਹੀਂ ਪੇਖੀਐ ਤਾਸ ਕੀ ਜਾਤ ਅਸ਼ੋਪ ਸੀਪਾ ਬਿਆਸ ਮਹਿ ਲੇਖੀਐ ਸਨਕ ਮਹਿ ਪੇਖੀਐ ਨਾਮ ਕੀ ਨਾਮ ਨਾ ਸਬਤ ਦੀਪਾ ਜਾ ਕੈ ਈਦ ਬਕਰੀਦ ਕੁਲ ਗਉਰੇ ਬਦ ਕਰਹਿ ਮਾਨੀਆ ਹੈ ਸੇਖ ਸ਼ਹੀਦ ਪੀਰਾ ਜਾਂ ਕਹਿ ਬਾਪ ਵੈਸੀ ਕਰੀ ਪੂਤ ਐਸੀ ਸਰੀ ਤਿਹੂ ਰੇ ਲੋਕ ਪਰਸਿੱਧ ਕਬੀਰਾ ਜਾ ਕੇ ਕਟੰਬ ਕੇ ਢੇਡ ਸਭ ਢੋਰ ਟਵੰਤ ਫਿਰਹਿ ਅਜੋ ਬਨਾਰਸੀ ਆਸ ਪਾਸਾ ਆਚਾਰ ਸਹਿਤ ਵਿਪਰ ਕਰਹਿ ਡੰਡਉਤ ਤਿਨ ਤਨੈ ਰਵਦਾਸ ਦਾਸਾਨ ਦਾਸਾ ਮਲਾਰ ਇਕ ਓੰਕਾਰ ਸਤਿਗੁਰ ਪ੍ਰਸਾਦ ਮਿਰਤ ਪਿਆਰੋ ਪ੍ਰਾਨਨਾਥ ਕਮਨ ਭਗਤ ਤੇ ਸਾਧ ਸੰਗਤ ਪਾਈ ਪਰਮ ਗਤੇ ਰਹਾਉ ਮੈਲੇ ਕਪਰੇ ਕਹਾਂ ਲਾਉ ਧੋਵਾਂ ਆਵੇਗੀ ਨੀਂਦ ਕਹਾਂ ਲੱਗ ਸੋਵਾਂ ਜੋਈ ਜੋਈ ਜੋਰਿਓ ਸੋਈ ਸੋਈ ਫਾਟਿਓ ਝੂਠੇ ਬਨਜ ਓਟ ਹੀ ਗਈ ਹਾਟਿਓ ਕਹੋ ਰਵਦਾਸ ਭਇਓ ਜਬ ਲੇਖੋ ਜੋਈ ਜੋਈ ਕੀ ਨੋ ਸੋਈ ਸੋਈ ਦੇਖਿਓ ਰਾਗ ਕਨੜਾ ਚੌਪਦੇ ਮਹੱਲਾ ਚੌਥਾ ਕਰ ਪਹਿਲਾ ਇਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਮੇਰਾ ਮਨ ਸਾਧ ਜਨਾਂ ਮਿਲ ਹਰਿਆ ਹਉ ਬਲ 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 ਸਾਧ ਜਨਾਂ ਕੋ ਮਿਲ ਸੰਗਤ ਪਾਰ ਉੱਤਰਿਆ ਰਹਾ ਹਰ ਹਰ ਕਿਰਪਾ ਕਰੋ ਪ੍ਰਭ ਆਪਣੀ ਹਮ ਸਾਧ ਜਨਾ ਪਾਗ ਪਰਿਆ ਤਨ ਤਨ ਸਾਧ ਜਿਨ ਹਰ ਪ੍ਰਭ ਜਾਣਿਆ ਮਿਲ ਸਾਧੂ ਪਤਤ ਉਧਰਿਆ ਮਨੁਆ ਚੱਲੈ ਚੱਲੈ ਬਹੁ ਬਹੁ ਵਿਦ ਮਿਲ ਸਾਧੂ ਵਸਗਤ ਕਰਿਆ ਜਿਉ ਜਲ ਤੰਤ ਪਸਾਰਿਓ ਬਦਕ ਗ੍ਰਸ ਮੀਨਾ ਵਸਗਤ ਖਰਿਆ ਹਰ ਕੇ ਸੰਤ ਸੰਤ ਭਲ ਨੀਕੇ ਮਿਲ ਸੰਤ ਜਨਾ ਮਲ ਲਈਆ ਹਉ ਮੈਂ ਦੁਰਤ ਗਿਆ ਸਭ ਨੀਕਰ ਜਿਉ ਸਾਬਨ ਕਾਪਰ ਕਰਿਆ ਮਸਤਕ ਲਲਾਟ ਲਿਖਿਆ ਧੁਰ ਠਾਕੁਰ ਗੁਰ ਸਤ ਗੁਰ ਚਰਨ ਉਰ ਧਰਿਆ ਸਬਦਾਲਦ ਦੂਖ ਭੰਜ ਪ੍ਰਭ ਪਾਇਆ ਜਨ ਨਾਨਕ ਨਾਮ ਉਧਰਿਆ ਕਨੜਾ ਮਹੱਲਾ ਚੌਥਾ ਮੇਰਾ ਮਨ ਸੰਤ ਜਨਾ ਪਗ ਰੇਨ ਹਰ ਹਰ ਕਥਾ ਸੁਣੀ ਮਿਲ ਸੰਗਤ ਮਨ ਕੋਰਾ ਹਰ ਰੰਗ ਪੇਨ ਰਹਾਉ ਹਮ ਅਚਿਤ ਅਚੇਤ ਨਾ ਜਾਣਹਿ ਗਤ ਮਿਤ ਗੁਰ ਕੀਏ ਸੁਚਿਤ ਚਿਤੇਨ ਪ੍ਰਵਦੀਨ ਦਿਆਲ ਕੀਓ ਅੰਗੀਕਰਤ ਮਨ ਹਰ ਹਰ ਨਾਮ ਜਪੇਨ ਹਰ ਕੇ ਸੰਤ ਮਿਲਹਿ ਮਨ ਪ੍ਰੀਤਮ ਕਟ ਦੇਵੋ ਹਿਯਾ ਰਾਤੀਨ ਹਰ ਕੇ ਸੰਤ ਮਿਲੇ ਹਰ ਮਿលਿਆ ਹਮ ਕੀਏ ਪਤਤ ਪਵੇਂਨ ਹਰ ਕੇ ਜਨ ਊਤਮ ਜਗ ਕਹੀਐ ਜਿਨ ਮਿਲੇ ਆ ਪਾਤਰ ਸੀਨ ਜਨ ਕੀ ਮਹਿਮਾ ਬਲ ਨਾ ਸਾਕੋ ਓਏ ਊਤਮ ਹਰ ਹਰ ਕੇਨ ਤੁਮ ਹਰ ਸਾਹਾ ਵੱਡੇ ਪ੍ਰਭ ਸੁਆਮੀ ਹਮ ਬਣ ਜਾਰੇ ਰਾਸ ਦੇਨ ਜਨ ਨਾਨਕ ਕੋ ਦਇਆ ਪ੍ਰਭ ਧਾਰਹੁ ਲੱਦ ਵਖਰ ਹਰ ਹਰ ਲੀਨ ਕਾਨੜਾ ਮਹੱਲਾ ਚੌਥਾ ਜਪ ਮੰਨ ਰਾਮ ਨਾਮ ਪਰਗਾਸ ਹਰ ਕੇ ਸੰਤ ਮਿਲ ਪ੍ਰੀਤ ਲਗਾਨੀ ਵਿੱਚੇ ਗਿਰਹਿ ਉਦਾਸ ਰਹਾਉ ਹਮ ਹਰ ਹਿਰਦੈ ਜਪਿਓ ਨਾਮ ਨਰ ਹਰ ਪ੍ਰਭ ਕਿਰਪਾ ਕਰੀ ਕਿਰਪਾਸ ਅਨ ਦਿਨ ਆਨੰਦ ਭਇਆ ਮਨ ਬਿਗਸਿਆ ਉਦਮ ਭਏ ਮਿਲਣ ਕੀ ਆਸ ਹਮ ਹਰ ਸੁਆਮੀ ਪ੍ਰੀਤ ਲਗਾਈ ਜਿਤਨੇ ਸਾਸ ਲਿਏ ਹਮ ਗਰਾਸ ਕਿਲ ਵਿਖ ਦਹਿਨ ਭਏ ਖਿਨੇ ਅੰਤਰ ਟੂਟ ਗਏ ਮਾਇਆ ਕੇ ਫਾਸ ਕਿਆ ਹਮ ਕਿਰਮ ਕਿਆ ਕਰਮ ਕਮਾਵਹਿ ਮੂਰਖ ਮੁਗਧ ਰਖੇ ਪ੍ਰਵਤਾਸ ਅਵਗਨਿਆਰੇ ਪਾਥਰ ਭਾਰੀ ਸਤ ਸੰਗਤ ਮਿਲ ਤਰੇ ਤਰਾਸ ਜੇਤੀ ਸ੍ਰਿਸ਼ਟ ਕਰੀ ਜਗਦੀਸ਼ਰ ਏ ਸਭ ਊਚ ਹਮ ਨੀਚ ਬਿਖਿਆਸ ਹਮਰੇ ਅਭਗੁਨ ਸੰਗ ਗੁਰ ਮੇਟੇ ਜਨ ਨਾਨਕ ਮੇਲ ਲੀਏ ਪ੍ਰਭ ਪਾਸ ਕਾਂਡਾ ਮਹੱਲਾ ਚੌਥਾ ਮੇਰੇ ਮਨ RAM ਨਾਮ ਜਪਿਓ ਗੁਰਵਾਕ ਹਰ ਹਰ ਕਿਰਪਾ ਕਰੀ ਜਗਦੀਸ਼ਰ ਦੁਰਮਤ ਦੂਜਾ ਭਾਉ ਗਇਓ ਸਭ ਝਾਕ ਰਹਾਉ ਨਾਨਾ ਰੂਪ ਰੰਗ ਹਰ ਕੇਰੇ ਕਟ ਕਟ RAM ਰਵੇ ਉਹ ਗੁਪਲਾਕ ਹਰ ਕੇ ਸੰਤ ਮਿਲੇ ਹਰ ਪ੍ਰਗਟੇ ਉਗਰ ਗਏ ਵਿਖਿਆ ਕੇ ਤਾਕ ਸੰਤ ਜਨਾ ਕੀ ਬਹੁਤ ਬਹੁ ਸੋਭਾ ਜਿਨ ਉਰ ਧਾਰਿਓ ਹਰ ਰਸ ਕਰ ਸਾਕ ਹਰ ਕੇ ਸੰਤ ਮਿਲੇ ਹਰ ਮਿਲਿਆ ਜੈਸੀ ਗਉ ਦੇਖ ਬਸਰਾਕ ਹਰ ਕੇ ਸੰਤ ਜਨਾ ਮਹ ਹਰ ਹਰ ਤੇ ਜਾਨੇ ਉਤਮ ਜਨਕ ਜਨਾਕ ਦੇ ਨਹਾਰੇ ਹਿਰਦੈ ਬਾਸ ਬਸਾਨੀ ਛੂਟ ਗਈ ਮੁਸ਼ਕੀ ਮੁਸ਼ਕਾਕ ਤੁਮਰੇ ਜਨ ਤੁਮਹੀ ਪ੍ਰਭ ਕੀਏ ਹਰ ਰਾਖ લેਹੁ ਆਪਨ ਆਪਣਾਕ ਜਨ ਨਾਨਕ ਕੇ ਸਖਾ ਹਰ ਭਾਈ ਮਾਤ ਪਿਤਾ ਬੰਧ ਪ ਹਰ ਸਾਖ ਕਨੜਾ ਮਹੱਲਾ ਚੌਥਾ ਮੇਰੇ ਮਨ ਹਰ ਹਰ ਰਾਮ ਨਾਮ ਜਪ ਚੀਤ ਹਰ ਹਰ ਵਸਤ ਮਾਇਆ ਘੜਵੇੜੀ ਗੁਰ ਕੈ ਸ਼ਬਦ ਲਿਓ ਘੜ ਜੀਤ ਰਹਾਉ ਮਿਥਿਆ ਭਰਮ ਭਰਮ ਬਹੁ ਭ੍ਰਮਿਆ ਲੁਭਦੋ ਪੁੱਤਰ ਕਲਤਰ ਮੋਹ ਪ੍ਰੀਤ ਜੈਸੇ ਤਰਵਰ ਕੀ ਤੋ ਸ਼ਸ਼ਾਇਆ ਖਿਨ ਮੈਂ ਬਿਨ ਸਜਾਏ ਦੇਪੀਤ ਹਮਰੇ ਪ੍ਰਾਨ ਪ੍ਰੀਤਮ ਜਾਨੇ ਉਤਮ ਜਿਨ ਮਿਲਿਆ ਮਨ ਹੋਏ ਪ੍ਰਤੀਤ ਹਰ ਚੈ ਰਾਮ ਰਵਿਆ ਘਟ ਅੰਤਰ ਅਸਥਿਰ ਰਾਮ ਰਵਿਆ ਰੰਗ ਪੀਤ ਹਰ ਕੇ ਸੰਤ ਸੰਤ ਜਨ ਨੀਕੇ ਜਿਨ ਮਿਲਿਆ ਮਨ ਰੰਗ ਰੰਗੀਤ ਹਰ ਰੰਗ ਲਹਿ ਨਾ ਉਤਰੈ ਕਬਹੁ ਹਰ ਹਰ ਜਾਏ ਮਿਲੈ ਹਰ ਪ੍ਰੀਤ ਹਮ ਬਹੁ ਪਾਪ ਕੀਏ ਅਪਰਾਧੀ ਗੁਰ ਕਾਟੇ ਕਟਤ ਕਟੀਤ ਹਰ ਹਰ ਨਾਮ ਦੀਓ ਮੁਖ ਓਖਦ ਜਨ ਨਾਨਕ ਪਤਿਤ ਪਨੀਤ ਕਾਣੜਾ ਮਹੱਲਾ ਚੌਥਾ ਜਪ ਮੰਨ ਰਾਮ ਨਾਮ ਜਗਨਨਾਥ ਹੂ ਮਨ ਘੇਰ ਪਰੇ ਵਿਖ ਵਿਖਿਆ ਸਤਗੁਰ ਕਾਢ ਲੀਏ ਦੇ ਹਾਥ ਰਹਾਉ ਸੁਆਮੀ ਅਪੈ ਨਿਰੰਜਨ ਨਰਹਰ ਤੁਮ ਰਾਖ ਲੇਹੁ ਹਮਾ ਪਾਪੀ ਪਾਥ ਕਾਮ ਕ੍ਰੋਧ ਵਿਖਿਆ ਲੋਭ ਨੁਭਤੇ ਕਾਸ਼ਟ ਲੋਹ ਤਰੇ ਸੰਗ ਸਾਥ ਤਮੋ ਵੱਡ ਪੁਰਖ ਵੱਡ ਅਗਮ ਅਗੋਚਰ ਹਮ ਢੂੰਡ ਰਹੀ ਪਾਈ ਨਹੀਂ ਹਾਥ ਤੂੰ ਪਰੈ ਪਰੈ ਅਪਰੰਪਰ ਸੁਆਮੀ ਤੂੰ ਆਪਨ ਜਾਣਹਿ ਆਪ ਜਗਲਾਤ ਅਦ੍ਰਿਸ਼ਟ ਅਗੋਚਰ ਨਾਮ ਧਾਇ ਸਤ ਸੰਗਤ ਮਿਲ ਸਾਧੂ ਪਾਥ ਹਰ ਹਰ ਕਥਾ ਸੁਣੀ ਮਿਲ ਸੰਗਤ ਹਰ ਹਰ ਜਪਿਓ ਅਕਥ ਕਥ ਕਾਥ ਹਮਰੀ ਪ੍ਰਭ ਜਗਦੀਸ਼ ਗਸਾਈ ਹਮਰਾਖ ਲਿਓ ਜਗਨਨਾਥ ਜਨ ਨਾਨਕ ਦਾਸ ਦਾਸ ਦਾਸਨ ਕੋ ਪ੍ਰਭ ਕਰਹੁ ਕਿਰਪਾ ਰੱਖੋ ਜਨ ਸਾਥ ਕਨੜਾ ਮਹੱਲਾ ਚੌਥਾ ਪੜਤਾਲ ਘਰ ਪੰਜਵਾਂ ਇਕ ਓਅੰਕਾਰ ਸਤਗੁਰ ਪ੍ਰਸਾਦ ਮਨ ਜਾਪੋ ਰਾਮ ਗੋਪਾਲ ਹਰ ਰਤਨ ਜਿਵੇ ਹਰ ਲਾਲ ਹਰ ਗੁਰਮੁਖ ਘੜ ਟਕਸਾਲ ਹਰ ਓ ਹੋ ਕਿਰਪਾਲ ਰਹਾਉ ਤੇਮਰੇ ਗੁਣ ਅਗਮ ਅਗੋਚਰ ਏਕ ਜੀ ਕਿਆ ਕਥੈ ਵਿਚਾਰੀ RAM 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 LAL ਤੁਮਰੀ ਜੀ ਅਕਥ ਕਥਾ ਤੂੰ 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 ਹੀ ਜਾਨਹ ਹਉ ਹਰ ਜਪ ਭਈ નિਹਾਲ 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 ਹਮਰੇ ਹਰ ਪ੍ਰਾਨ ਸਖਾ ਸੁਆਮੀ ਹਰ ਮੀਤਾ ਮੇਰੇ ਮਨ ਤਨ ਜੀ ਹਰ ਹਰਿ ਹਰੇ RAM ਨਾਮ ਧਨਮਾਲ ਜਾਂ ਕੋ ਭਾਗ ਤਨ ਲਿਓ ਰੀ ਸੁਹਾਗ ਹਰ ਹਰਿ ਹਰੇ ਹਰੇ ਗੁਣ ਗਾਵੇ ਗੁਰਮਤ ਹਉ ਬਲ ਬਲੇ ਹਉ ਬਲ ਬਲੇ ਜਨ ਨਾਨਕ ਹਰ ਜਪ ਭਈ ਨਿਹਾਲ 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 ਕਨੜਾ ਮਹੱਲਾ ਚੌਥਾ ਹਰ ਗੁਣ ਗਾਵੋ ਜਗਦੀਸ਼ ਏਕਾ ਜੀ ਕੀਚੈ ਲੱਖ ਬੀਸ ਜਪ ਹਰ ਹਰ ਸ਼ਬਦ ਜਪੀਸ ਹਰ ਹੋ ਹੋ ਕਿਰਪੀਸ ਰਹਾਉ ਹਰ ਕਿਰਪਾ ਕਰ ਸੁਆਮੀ ਹਮ ਲਾਏ ਹਰ ਸੇਵਾ ਹਰ ਜਪ ਜਪੇ ਹਰ ਜਪ ਜਪੇ ਜਪ ਜਾਪੂ ਜਗਦੀਸ ਤੁਮਰੇ ਜਨ ਰਾਮ ਜਪੈ ਤੇ ਉਤਮ ਤਿਨ ਕੋ ਹੋ ਘੁਮ ਘੁਕ ਮੇ ਘੁਮ ਘੁਮ ਜੀਸ ਹਰ ਤੁਮ ਵੱਡ ਵੱਡੇ ਵੱਡੇ ਵਾੜੇ ਉੱਚੇ ਸੋ ਕਰਹਿ ਜੋ ਤੁਧ ਭੀਸ ਜਨ ਨਾਨਕ ਅੰਮ੍ਰਿਤ ਪੀਆ ਗੁਰਮਤੀ ਤਨ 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 ਗੁਰੂ ਸਾਬੀਸ ਕਾਂੜਾ ਮਹੱਲਾ ਚੌਥਾ